आओ। रख बाबा, रख बाबा,
रख बाबा, रख बाबा।
ओ रख बाबा, रख बाबा।
रख बाबा, रख बाबा।
टिंकू भी को आयो। ਥੱਲੇ ਹੱਥ ਨਹੀਂ ਕਰਨਾ।
ਮੈਨੂੰ ਆਸਰਾ ਤੇਰੇ ਨਾਮ ਦਾ।
हाँ जी, हमारे भगत जी, पीर बाबा जी के सेवादार। कर ला कुछ। लाहौरा गद्दी के नाम से दान, पीर बाबा जी के अमरबाणी में दान।
बाबा जी के सेवादार, लख दाता लालां वाले पीर के नाम से दान। आनंद रहो भगत जी, पीर बाबा चढ़दी कला रखे मेरा बाबा।
हाँ जी, ये 10 रुपये।
हमारे कोटला नगर की शोभा जी जोड़ी के जजमान आए हुए हमारे कमेटी प्रबंधक पीर बाबा इस लंगर भंडारे ਨੂੰ ਭਾਗ ਲਾਵਾ और गद्दी के नाम ऊंचे करा मेरा बागड़ का पीर सिद्ध बाबा गुरु गोरखनाथ।
ਰਾਣਾ ਜੀ ਤੇਰੀ ਛੜੀਆਂ, ਬਾੜੀ ਦੇ ਮੂਹਰੇ ਖੜੀਆਂ। ਰਾਣਾ ਜੀ ਤੇਰੀ ਛੜੀਆਂ, ਬਾੜੀ ਦੇ ਮੂਹਰੇ ਖੜੀਆਂ।
हमारे ढोलक मास्टर जी, इन्हां का भी इज्जत मान। ये देखिए, कोटले नगर से जो लंगर आया हुआ इस पीर बाबा जी के दरबार में, पीर बाबा भाग लावा, कमाई में बरकत दे मेरा बागड़ का पीर सिद्ध बाबा गुरु गोरखनाथ, टिल्ले वाली माई, सिद्ध बाबा गुरु गोरखनाथ। हमारे काठी भगत जी, हाँ, सामने ਨੂੰ आ जाओ भगत जी। ये खमाना नगर की शोभा, हमारे सुखवीर, इन्हां का भी इज्जत मान। ਜਿਉਂਦੇ ਰਹੋ ਭਾਈ, ਰਾਜੀ ਰਹੋ, ਪੀਰ ਬਾਬਾ ਚੜ੍ਹਦੀਆਂ ਕਲਾਂ ਰੱਖਾ ਬਾਗੜ का ਪੀਰ।
Hello, hello. Hello.
ये देखिए, 40 साल हो गए इस तारापुर ਨਗਰ ਮਾ ਲੰਗਰ ਲੈ ਕੇ ਆਂਦਿਆਂ ਨੂੰ। ਪੀਰ ਬਾਬਾ ਭਾਗ ਲਾਵਾ ਇਸ ਗੱਦੀ ਨੂੰ ਔਰ ਨਾਮ ਉੱਚੇ ਕਰਾ ਮੇਰਾ ਬਾਗੜ ਦਾ ਪੀਰ। ਕੋਟਲੇ ਨਗਰ ਕੀ ਸ਼ੋਭਾ, ਹੋਵੇ ਜੈ ਜੈਕਾਰ ਪੀਰ ਬਾਬਾ ਜੀ ਕੇ ਦਰਬਾਰ। ਜਿਉਂਦੇ ਰਹੋ ਭਾਈ, ਰਾਜੀ ਰਹੋ। ਵਾਹ ਜੀ ਵਾਹ।
ਜਿਉਂਦੇ ਰਹੋ ਭਾਈ। ਪੀਰ ਬਾਬਾ ਚੜ੍ਹਦੀਆਂ ਕਲਾਂ ਰੱਖਾ, ਬਾਗੜ ਕਾ ਪੀਰ। ਬਸ। ਰਾਣਾ ਰੀ ਤੇਰੀ ਛੜੀਆਂ, ਮਾੜੀ ਦੇ ਮੂਹਰੇ ਖੜੀਆਂ। ਪੀਰਾਂ ਰੀ ਤੇਰੀ ਛੜੀਆਂ, ਮਾੜੀ ਦੇ ਮੂਹਰੇ ਖੜੀਆਂ। ਤੇਰੀ ਜੈ ਹੋਵੇ, ਤੇਰੀ ਜੈ ਹੋਵੇ।
ਹੋਵੇ ਤੇਰੀ ਜੈ ਹੋਵੇ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ।
ਜੈ ਹੋਵੇ, ਤੇਰੀ ਜੈ
ਹੋਵੇ, ਤੇਰੀ ਜੈ ਹੋਵੇ,
ਹੋਵੇ, ਪੀਰਾਂ ਜੈ ਹੋਵੇ।
ਇੱਥੋਂ ਬਣ ਗਈ ਲਾਈਨ। ਸੰਗਤ ਹਾਲੇ ਸਟਾਰਟ ਹੋਈ ਹੈ ਆਉਣੀ। ਬੈਠ ਕੇ ਛਕੀ ਜਾਂਦੇ। ਦੇਖੋ ਚੱਲਦੇ ਭੰਡਾਰੇ ਬਾਬੇ ਦੇ। ਆਹ ਦੇਖੋ ਸੰਗਤ ਕਿਵੇਂ ਉਤਰਦੀ ਆਉਂਦੀ ਹੈ।
ये देखिए लख दाता बाला वाले पीर के नाम
ਦੇਖੋ ਬਈ।
और ये
ਦੇਖੋ ਬਾਈ, ਬਾਬੇ ਦੇ ਭੰਡਾਰੇ। ਦੇਖੋ ਲਾਈਨ। ਪਿੱਛੇ ਵੀ ਬੰਦੇ ਲੱਗੇ ਹੋਏ ਕੰਮ ਕਰਨ। ਬਾਬਾ ਸਾਹਿਬ ਉੱਪਰ ਬੈਠਾ, ਬੈਠਾ। ਇੱਧਰ ਪਰਿਵਾਰ ਆਪਣਾ ਦੇਖੋ। ਇੱਧਰ ਵੀ ਬਾਬੇ ਨੂੰ ਦੇਖ ਦੇਖੋ ਬਈ।
ਸੇਵਾਦਾਰਾਂ ਨੇ ਬਹੁਤ ਮਿਹਨਤ ਕਰੀ ਅੱਜ। ਹੁਣ ਰੈਸਟ ਕਰਦੇ ਆ ਅੱਧੇ ਘੰਟੇ ਤੱਕ। KOTLA NIHANG ਨੂੰ ਰਵਾਨਾ ਹੋ ਰਹੇ ਆ। ਇੱਧਰ ਸੱਬਲ ਗੈਂਗ ਬੈਠੀ ਸਾਡੀ। ਉਹ ਬਾਹਲਾ ਹੀ ਜੱਚਦਾ, ਬਾਹਲਾ ਹੀ। ਹੱਸ ਕੇ ਦਿਖਾ ਦੇ ਇੱਕ ਵਾਰੀ। ਆਏ ਹਾਏ, ਤੇਰੀ ਸਮਾਈ ਜਾਨ ਕੱਢਦੀ ਮੇਰੀ। ਇੱਕ ਆ ਬੈਠਾ ਵਿੱਚ ਸਾਬਰ ਕੋਟੀ ਦਾ ਭਾਣਜਾ।
ਹਨੂਮਾਨ ਜੀ ਪਏ ਆ ਉੱਤੇ।
ਹੂੰ।
ਹਨੂਮਾਨ ਜੀ ਪਏ ਆ ਉੱਤੇ।
ਆ ਜੇਲ੍ਹ ਚ ਤਾਜ਼ਾ ਹੀ ਆਇਆ ਸੁੱਖਾ ਕਾਹਲੋਂ ਦਾ ਭਾਣਜਾ। ਆ ਸੱਤਾ ਇੱਧਰ ਖੁੰਡੀ ਲਈ ਬੈਠਾ, ਇਹ ਚੌਂਕੀਦਾਰ ਲੱਗ ਗਿਆ ਇੱਥੇ।
ਨਾ ਨਾ, ਕੋਟਾ ਬਣਾਉਣ ਲੱਗ ਗਿਆ ਤੂੰ।
ਇੱਧਰ ਨੇ ਰਾਤ ਜ਼ਿਆਦਾ ਭੰਗ ਪੀ ਲਈ, ਐ ਤੱਕ ਉਤਰੀ ਨਹੀਂ। ਕਾਲਾ ਫੇਰ ਪੈਗ ਲਾ ਕੇ ਮਗਰ ਮਗਰ ਭੱਜੀ ਜਾਂਦੇ ਤੇ। ਇੱਧਰ ਸਾਡੇ ਬਾਬਾ ਜੀ, ਉਸਤਾਦ ਜੀ, ਬਹੁਤ ਮਿਹਨਤੀ ਬੰਦੇ।
ਬੈਟਰੀ ਲੋ ਆ ਫੋਨ ਦੀ, ਬਸ ਬੰਦ ਹੋਣ ਵਾਲਾ।
ਇੱਧਰ ਕਹਿੰਦੇ ਠੰਡਾ ਮਿੱਠਾ ਜਲ ਬਣਾਇਆ ਗੱਭਰੂਆਂ ਨੇ।
ਗਾਮੇ ਵਾਲਾ ਵੀ ਆ ਗਿਆ।
ਨੋਨਾ ਆ ਗਿਆ ਈ, ਨੋਨਾ ਟੱਪਰੀਆਂ ਵਾਲਾ ਆ ਗਿਆ ਈ। ਨੋਨੇ ਬੈਠ ਜਾ, ਤੇਰੀ ਵੀਡੀਓ ਬਣਦੀ ਪਈ ਆ। ਇੱਧਰ ਕਹਿੰਦੇ ਬਾਂਦਰੂ ਬੈਠਾ ਈ ਮੇਰੇ ਵੀਰਿਓ। ਲਓ ਜੀ, ਠੰਡੀਆਂ ਹਵਾਵਾਂ ਪਹਾੜਾਂ ਦੀਆਂ।
ਗੱਡੀ ਗੁੱਡੀ ਧਿਆਨ ਰੱਖਿਓ, ਥੱਲੇ ਟਰੈਕਟਰ ਵੀ ਕੱਢਣੇ ਆਪਣੇ। ਧਿਆਨ ਰੱਖਿਓ, ਗੱਡੀ
ਆ ਜਾ ਰਹੇ ਟਰੈਕਟਰ ਬਾਬੇ ਦਾ ਲੱਗਦਾ ਤਾਂ ਵੀ ਮਤਲਬ ਦੇਖੋ ਵੀ ਸਾਡਾ ਬੁੱਢਾ ਬਾਬਾ।
ਬੋਲ ਸੱਚੇ ਦਰਬਾਰ
ਕੀ ਜੈ। ਦੂਜਾ ਹੁਣ ਇਹ ਵੀ ਜਾਊਂਗਾ, ਇੱਕ ਸਾਊਂਡ ਵਾਲੀ ਗੱਡੀ ਆ ਰਹੀ ਹੈ। ਹਾਂਜੀ, ਚੱਲਣ ਦੇ, ਕੋਈ ਨਹੀਂ। ਇਹਦੇ 'ਚ ਉਹ ਕਰਾਂਗੇ।